ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Tech Dhaliwal ਚੈਨਲ ਤੇ ਆਪਣਾ ਜਸ ਧਾਲੀਵਾਲ ਚੈਨਲ ਤੋਂ ਜਸ ਧਾਲੀਵਾਲ। ਸੋ ਅੱਜ ਆਪਾਂ 1 ਘੰਟਾ ਘਰੇ ਕੰਮ ਕਰ ਰਹੇ ਹਾਂਗੇ, ਜੋ ਕਿ ਆਪਾਂ ਇੱਕ ਟੈਂਕੀ ਦੇ ਲਈ ਥੜਾ ਬਣਾਇਆ ਹੈਗਾ ਤੇ ਉਹਦਾ ਪਲਾਸਟਰ। ਕੱਲ੍ਹ ਆਪਾਂ ਥੜਾ ਬਣਾਤਾ ਸੀ ਘੰਟੇ 'ਚ, ਤੇ ਹੁਣ ਆਪਾਂ ਇਹਦਾ ਪਲਾਸਟਰ ਕਰ ਦਾਂਗੇ ਅੱਜ। ਤੇ ਹੁਣ ਆਪਾਂ ਪਲਾਸਟਰ ਕਰਾਂਗੇ ਥੜਾ ਟੈਂਕੀ ਵਾਸਤੇ। ਆਪਾਂ ਇੱਥੇ ਟੈਂਕੀ ਧਰਨੀ ਹੈ 1000 ਲੀਟਰ ਦੀ, ਤੇ ਸਾਫ ਸਫਾਈ ਵੀ ਜ਼ਰੂਰੀ ਹੈ ਥੱਲੇ, ਹੈ ਨਾ। ਤੇ ਮੈਂ ਕਿਹਾ ਚੱਲ ਯਾਰ, ਪਲੰਬਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਟੈਂਕੀ ਦੀ ਤਿਆਰੀ ਕਰ ਦਈਏ। ਕੱਲ੍ਹ ਨੂੰ ਆਪਣੇ ਪਲੰਬਰ ਆਉਣਗੇ, ਉਹ ਕਹਿੰਦੇ ਬਾਈ ਜੀ ਥੜਾ ਬਣਵਾ ਲਓ, ਤੇ ਇੱਕ ਅੱਧੇ ਘੰਟੇ ਲਈ ਮਿਸਤਰੀ ਨਹੀਂ ਮਿਲਦਾ। ਫਿਰ ਮੈਂ ਕਿਹਾ ਯਾਰ ਸਮਾਨ ਆਪਣੇ ਕੋਲ ਪਿਆ ਹੀ ਹੈ ਸਾਰਾ, ਆਪਣੇ ਕੋਲ ਇੱਕ ਫੱਟੀ ਜ਼ਰੂਰ ਪਈ ਹੈ।
ਹੁਣ ਉਸ ਹਿਸਾਬ ਨਾਲ ਇੱਧਰ ਨਾ ਧਿਆਨ ਦੇ ਭਾਈ, ਉੱਚੀ ਜੀ ਵਿਚਾਲੋਂ ਨਾ ਹੋ ਜੇ ਤੈਨੂੰ।
ਕਿਉਂਕਿ ਮੂਵਮੈਂਟ ਤਾਂ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ ਹਰ ਇੱਕ ਫੀਲਡ ਦੇ ਵਿੱਚ, ਹੈ ਨਾ। ਕਦੇ ਨਾ ਕਦੇ ਛੋਟੇ ਮੋਟੇ ਕੰਮ ਘਰ ਦੇ ਕਰਨੇ ਪੈ ਜਾਂਦੇ ਇਨਸਾਨ ਨੂੰ। ਤੇ ਇਸ ਕਰਕੇ ਰੱਖੀ। ਹਾਂਜੀ, ਮੂਵਮੈਂਟ ਕਰਦੇ ਆ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਿਆ ਆਪਣਾ ਕੰਮ ਚੱਲੀ ਜਾਂਦਾ ਜੋ।
ਕਮੈਂਟ ਨਹੀਂ ਆ ਰਿਹਾ ਕਿਸੇ ਦਾ, ਦੱਸਦੇ ਨਹੀਂ ਕਿ ਕਿਵੇਂ ਹੋ, ਹਾਲ ਚਾਲ ਕੀ ਹੈ ਤੁਹਾਡਾ। ਉੱਚਾ ਦਰ ਬਾਬੇ ਨਾਨਕ ਦਾ, ਵਾਕਈ ਉੱਚਾ ਦਰ ਬਾਬੇ ਨਾਨਕ ਦਾ ਬਈ। ਕਿਵੇਂ? ਦੱਸ ਦੱਸ। ਜਿਹੜਾ ਲੈਵਲ ਹੈ ਨਾ, ਇਹਦੇ ਨਾਲ ਹੋਣਾ ਇਹ ਗਾਜਣਾ। ਠੀਕ ਹੈ।
ਬੰਦ ਆ ਫੋਨ?
ਨਹੀਂ, ਚੱਲੀ ਜਾਂਦਾ।
ਤੂੰ ਤਾਂ ਜਮਾ ਚੁੱਪ ਕਰਕੇ ਬਿਠਾ।
ਮੈਂ ਬੋਲੀ ਚੱਲ।
ਨਾ, ਫਿਰ ਚਲੋ ਲੋਕਾਂ ਨੂੰ ਦੱਸਣੀਆਂ ਗੱਲਾਂ।
ਅੱਜ ਆਪਾਂ ਲਾਈਵ ਪਲਾਸਟਰ ਕਰਦੇ ਦਿਖਾਉਣਾ, ਜਿਹਨੂੰ ਲਪਾਈ ਵੀ ਕਹਿੰਦੇ ਆ ਤੇ ਪਲਾਸਟਰ ਵੀ ਕਹਿੰਦੇ ਆ।
ਉਹ ਦੇਖ ਕਿੰਨਾ ਸੋਹਣਾ, ਦੇਖੀ ਅੰਦਰੋਂ ਪੌੜੀਆਂ ਚੜ੍ਹਦੇ ਗੇਟ ਲੱਗਿਆ ਤੇ ਸਾਈਡ ਤੇ ਬਣਿਆ ਵਾ।
ਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੈਲੋ।